ਇੱਕ ਪਰਿਵਾਰ ਹੈ, ਕਈ ਸਾਲ ਪਹਿਲਾਂ ਉਹਨਾਂ ਨੇ ਵਿਦੇਸ਼ ਦਾ ਅਪਲਾਈ ਕੀਤਾ ਸਾਧ ਸੰਗਤ। ਹੁਣ ਵਿਦੇਸ਼ ਜਾਣਾ ਹਰ ਬੰਦਾ ਚਾਹੁੰਦਾ ਹੈ, ਅੱਜ ਕੱਲ੍ਹ ਦੇ ਸਮੇਂ ਐਸਾ ਬਣ ਗਿਆ ਕਿਉਂਕਿ ਉੱਥੋਂ ਦੇ ਹਾਲਾਤ ਸੁਖਾਵੇਂ ਨਹੀਂ ਹਨ, ਮਜਬੂਰੀਆਂ ਵੀ ਬਣ ਗਈਆਂ। ਉਹਨਾਂ ਦੇ ਕੁਝ ਸੱਜਣ ਮਿੱਤਰ ਨੇ, ਸਾਰੇ ਕਾਗਜ਼ ਪੱਤਰ ਬਿਲਕੁਲ ਸਹੀ ਸਨ A to Z, ਉਧਰੋਂ ਵੀ ਇੱਧਰੋਂ ਵੀ। ਮਤਲਬ ਇੱਥੋਂ ਵਾਲਿਆਂ ਨੇ ਤੇ ਦਾਅਵਾ ਕਰ ਦਿੱਤਾ ਵੀ ਤੁਸੀਂ ਜਾਓ, ਤੁਹਾਨੂੰ ਤੇ ਉਹਨਾਂ ਨੇ ਆਪ ਬੁਲਾ ਕੇ ਵੀਜ਼ਾ ਦੇਣਾ ਹੈ, ਵੀ ਲਓ ਜੀ ਚੱਕੋ, ਤੁਹਾਡਾ ਤੇ ਸਭ ਕੁਝ ਹੋ ਗਿਆ, ਤੁਸੀਂ ਜਾਓ, PR ਵੀ ਭਾਵੇਂ ਇੱਥੋਂ ਲੈ ਜਾਓ। ਇੰਨਾ ਉਹਨਾਂ ਦਾ ਦਾਅਵਾ ਸੀ, ਇੰਨੇ ਉਹਨਾਂ ਦੇ ਡਾਕੂਮੈਂਟ ਸਭ ਸਹੀ ਸਨ। ਪਰ ਅਚਾਨਕ ਹੋਇਆ ਕਿ ਉਹਨਾਂ ਦੇ ਇੱਕ ਦੋ ਡਾਕੂਮੈਂਟ ਵਿੱਚ ਅੰਬੈਸੀ ਨੂੰ ਤਸੱਲੀ ਨਾ ਹੋਈ, ਉਹ ਕਹਿੰਦੇ ਵੀ ਕੁਝ ਦਿਨ ਰੁਕਣਾ ਪੈਣਾ ਹੈ। ਉਹ ਹੈਰਾਨ ਹੋ ਗਏ ਵੀ ਏਡੀ ਕਿੱਡੀ ਗੱਲ ਹੋ ਗਈ, ਚਲੋ ਕੋਈ ਗੱਲ ਨਹੀਂ, ਹੁਣ ਰੁਕ ਜਾਂਦੇ ਹਾਂ। ਕਈ ਦਿਨ ਲੰਘ ਗਏ, ਕੋਈ ਜਵਾਬ ਨਾ ਆਇਆ। ਉਹਨਾਂ ਨੂੰ ਮੇਲ ਆ ਗਈ ਵੀ ਤੁਹਾਡੇ ਡਾਕੂਮੈਂਟ ਦੇ ਵਿੱਚ ਬੜੀ ਵੱਡੀ ਸਮੱਸਿਆ, ਇਹ ਚੱਲਣੇ ਨਹੀਂ, ਇਹ ਨਕਲੀ ਨੇ, ਵੀ ਅਸੀਂ ਤੁਹਾਨੂੰ ਵੀਜ਼ਾ ਨਹੀਂ ਦੇ ਸਕਦੇ। ਉਹ ਵਿਚਾਰਾ ਪਰਿਵਾਰ ਪਰੇਸ਼ਾਨ ਹੋ ਗਿਆ ਵੀ ਹੱਦ ਹੋ ਗਈ। ਉਹ ਤੇ ਤਿਆਰੀ ਕਰੀ ਬੈਠੇ ਸਨ, ਕਿਉਂਕਿ ਬੰਦੇ ਨੂੰ ਕਈ ਵਾਰੀ ਉਮੀਦ ਜਾਗ ਜਾਏ ਨਾ ਵੀ ਕੰਮ ਤੇ ਹੋਈ ਜਾਣਾ, ਵੀ ਤਿਆਰੀ ਕਰ ਲਓ। ਇੱਧਰਲਿਆਂ ਨੇ ਵੀ ਕਹਿ ਦਿੱਤਾ ਵੀ ਤੁਸੀਂ ਤੇ ਤਿਆਰੀ ਕਰੋ ਬਸ। ਉਹ ਕਹਿੰਦੇ ਜੀ ਅਸੀਂ ਘਰ ਦਾ ਬਹੁਤ ਸਾਰਾ ਸਮਾਨ ਤੱਕ ਵੇਚ ਦਿੱਤਾ, ਵੀ ਸਾਨੂੰ ਤੇ ਇਹ ਕਹਿ ਦਿੱਤਾ ਸੀ ਵੀ ਤੁਹਾਨੂੰ ਤੇ PR ਮਿਲ ਜਾਣੇ, ਤੁਸੀਂ ਤੇ ਆ ਜਾਓ, ਸਮਾਨ ਸਮੂਨ ਵੇਚ ਕੇ ਤਿਆਰੀ ਕਰਕੇ ਬਹਿ ਗਏ ਸਾਧ ਸੰਗਤ। ਹੁਣ ਘਰ ਦਾ ਸਮਾਨ ਜੋ ਸਮਾਨ ਵਿਕ ਗਿਆ, ਉਧਰ ਪੈਕਿੰਗਾਂ ਹੋਈਆਂ ਪਈਆਂ ਨੇ ਤੇ ਪੂਰੀ ਤਿਆਰੀ, ਉਧਰ ਐਮਬੈਸੀ ਵੱਲੋਂ ਮੇਲ ਆ ਗਈ ਵੀ ਨਹੀਂ, ਤੁਹਾਡਾ ਵੀਜ਼ਾ ਰਿਜੈਕਟ ਹੈ, ਤੁਹਾਨੂੰ ਨਹੀਂ ਮਿਲ ਸਕਦਾ। ਪਰੇਸ਼ਾਨੀ ਵੱਧ ਗਈ, ਦੌੜ ਭੱਜ ਕੀਤੀ, ਜਿਨ੍ਹਾਂ ਕੋਲੋਂ ਅਪਲਾਈ ਕਰਵਾਇਆ ਉੱਥੇ ਦੌੜ ਭੱਜ ਕੀਤੀ, ਉਹ ਵੀ ਸਾਰੇ ਹੈਰਾਨ ਰਹਿ ਗਏ ਵੀ ਹੋ ਕੀ ਗਿਆ। ਹੋਇਆ ਕੀ ਸੀ, ਉਸ ਪਰਿਵਾਰ ਦਾ ਨੌਜਵਾਨ ਬੱਚਾ ਵੀਜ਼ਾ ਅਪਲਾਈ ਕਰਨ ਤੋਂ ਬਾਅਦ ਉਹ ਵੀ ਪੈਰ ਛੱਡ ਗਿਆ। ਉਹਨੇ ਸੋਚਿਆ ਵੀ ਸਾਡਾ ਤੇ ਕੰਮ ਹੋ ਗਿਆ, ਆਪਾਂ ਤੇ ਬਿਲਕੁਲ ਬਸ ਹੁਣ ਚਲੇ ਜਾਣਾ। ਦੋਸਤਾਂ ਮਿੱਤਰਾਂ ਨਾਲ ਰਲ ਕੇ ਪਾਰਟੀਆਂ ਸ਼ਾਲਟੀਆਂ ਕਰਨ ਲੱਗ ਪਏ। ਪਹਿਲਾਂ ਹੀ ਆਪਣੇ 5-7 ਦੋਸਤਾਂ ਨੂੰ ਲੈ ਕੇ ਨਿਕਲ ਗਿਆ, ਕਹਿੰਦਾ ਵੀ ਆਪਾਂ ਤੇ ਹੁਣ ਚਲੇ ਜਾਣਾ, PR ਹੋ ਗਿਆ, ਬਾਹਰ ਹੀ ਜਾਣਾ, ਪਤਾ ਨਹੀਂ ਕਦੋਂ ਮਿਲਣਾ, ਚਲੋ ਆਪਾਂ ਪਾਰਟੀ ਕਰਕੇ ਆਈਏ। ਉਹ ਪਾਰਟੀਆਂ ਕਰਨ ਨਿਕਲ ਗਏ, ਜਾ ਕੇ ਨਸ਼ੇ ਵਗੈਰਾ ਕੀਤੇ, ਸ਼ਰਾਬ ਸ਼ਰੂਬ ਪੀ ਲਈ ਜਾ ਕੇ, ਕਈ ਦਿਨ 2-3 ਦਿਨ ਘਰ ਨਹੀਂ ਵੜਿਆ। ਰੱਬ ਦੀ ਕਰਨੀ, ਉਹਦਾ ਕਰਮ ਮੂਹਰੇ ਆ ਗਿਆ, ਉਹਦੇ ਕੀਤੇ ਹੋਏ ਨਸ਼ੇ, ਕੀਤਾ ਹੋਇਆ ਐਸਾ ਮਾੜਾ ਕਰਮ ਮੂਹਰੇ ਆ ਗਿਆ ਤੇ ਰੁਕਾਵਟ ਪੈ ਗਈ। ਹੁਣ ਉਹਨਾਂ ਨੇ ਬੜੀ ਦੌੜ ਭੱਜ ਕੀਤੀ, ਐਮਬੈਸੀ ਵੱਲੋਂ ਕੋਰਾ ਜਵਾਬ ਆ, ਕਹਿੰਦੇ ਨਹੀਂ ਸਾਨੂੰ ਤੇ ਆਹ ਡਾਕੂਮੈਂਟ ਤੇ ਤਸੱਲੀ ਹੈ, ਨਕਲੀ ਆ, ਤੁਹਾਨੂੰ ਨਹੀਂ ਮਿਲ ਸਕਦਾ। ਹੁਣ ਦੇਖੋ, ਜਦੋਂ ਬੰਦਾ ਨਾ ਸੰਸਾਰ ਤੋਂ ਥੱਕ ਜਾਂਦਾ ਹੈ, ਹਾਰ ਜਾਂਦਾ ਹੈ, ਜਦੋਂ ਸੰਸਾਰ ਹੱਥ ਖੜੇ ਕਰ ਜਾਂਦਾ, ਫਿਰ ਬੰਦੇ ਨੂੰ ਨਿਰੰਕਾਰ ਚੇਤੇ ਆਉਂਦਾ, ਆਖੋ ਸਤਨਾਮ ਸ਼੍ਰੀ, ਫਿਰ ਬੰਦੇ ਨੂੰ ਰੱਬ ਚੇਤੇ ਆਉਂਦਾ। ਹਰ ਸੱਚੀ ਗੱਲ ਹੈ, ਜਦੋਂ ਦੁਨੀਆ ਹੱਥ ਖੜੇ ਕਰ ਜਾਏ, ਦੁਨੀਆ 'ਚ ਕੋਈ ਬਾਂਹ ਨਾ ਫੜੇ, ਉਦੋਂ ਬਾਂਹ ਵੀ ਗੁਰੂ ਨੇ ਫੜਨੀ ਹੈ। ਇਸ ਲਈ ਤਾਂ ਕਹੀਦਾ ਵੀ ਭਾਈ ਬੰਦਿਆ ਤੂੰ ਪਹਿਲਾਂ ਹੀ ਗੁਰੂ ਨਾਲ ਜੁੜ ਜਾ, ਤੂੰ ਸੰਸਾਰ ਤੇ ਲੋਕਾਂ ਤੇ ਮਨੁੱਖਾਂ ਤੇ ਆਸ ਨਾ ਰੱਖ। ਇਹ ਤੇ ਫੜੀ ਹੋਈ ਬਾਂਹ ਛੱਡ ਦਿੰਦੇ ਨੇ।
ਤੇ ਗੁਰੂ ਉਹਨਾਂ ਦੀ ਬਾਂਹ ਫੜਦਾ ਜਿਨ੍ਹਾਂ ਦੀ ਲੋਕ ਛੱਡ ਦਿੰਦੇ ਨੇ। ਗੁਰੂ ਛੱਡੀਆਂ ਹੋਈਆਂ ਬਾਹਾਂ ਫੜ ਦਿੰਦੇ। ਇਹ ਕਹਿ ਲਓ ਗੁਰੂ ਸਾਹਿਬ ਤੇ ਡੁੱਬਦਿਆਂ ਨੂੰ ਤਾਰ ਦਿੰਦੇ ਆ। ਸੋਢੀ ਸੁਲਤਾਨ ਚੌਥੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਚੇਤੇ ਕੀਤਾ, ਸੱਚੇ ਪਾਤਸ਼ਾਹ ਬੌੜੀ ਕਰੋ। ਗੁਰੂ ਘਰ ਗਏ, ਕਹਿੰਦੇ ਬਾਬਾ ਜੀ ਸਾਡੀ ਅਰਦਾਸ ਕਰੋ। ਉਹ ਬਾਬਾ ਜੀ ਵੀ ਹੈਰਾਨ ਆ ਵੀ ਇਹ ਪਰਿਵਾਰ ਤੇ ਕਦੇ ਮਹੀਨੇ 'ਚ ਇੱਕ ਅੱਧੀ ਵਾਰ ਆਉਂਦੇ ਤੇ ਗੁਰਦੁਆਰੇ ਵੜੇ ਨੇ, ਅੱਜ ਕਿੱਦਾਂ ਆ ਗਿਆ। ਸੱਚੀ ਬਾਤ ਹੈ, ਕਈ ਵਾਰ ਨਾ ਬੰਦਾ ਆਪਣੇ ਮਤਲਬ ਲਈ ਫਿਰ ਜਾਂਦਾ ਹੈ। ਅਸੀਂ ਤੇ ਬੇਨਤੀ ਇਹੀ ਕਰੀਦੇ ਭਾਈ ਰੋਜ਼ ਗੁਰੂ ਕੋਲ ਆਓ, ਬਾਣੀ ਪੜ੍ਹੋ, ਸੰਗਤ ਕਰੋ, ਕਿਉਂਕਿ ਬਾਣੀ ਪੜ੍ਹਨਾ, ਗੁਰੂ ਕੋਲ ਆਉਣਾ, ਸੰਗਤ ਕਰਨੀ, ਨਾਮ ਜਪਣਾ ਥੋੜ੍ਹਾ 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 ਸਾਡਾ ਭਲਾ ਕਰਦਾ ਰਹਿੰਦਾ। ਸਾਡੀ ਜ਼ਿੰਦਗੀ ਦੇ ਕਿੰਨੇ ਦੁੱਖ ਤਕਲੀਫ ਰੋਗ ਹੌਲੀ ਹੌਲੀ ਮਿਟਦੇ ਚਲੇ ਜਾਂਦੇ ਆ, ਪਰ ਆਪਾਂ ਆਉਂਦੇ ਨਹੀਂ, ਵੱਧ ਜਾਂਦੇ ਆ। ਮਹਾਰਾਜ ਨੇ ਬਾਣੀ 'ਚ ਕਿਹਾ, ਕਹਿੰਦੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਥੋੜ੍ਹੀ ਥੋੜ੍ਹੀ ਬਾਣੀ ਸੁਣ ਕੇ ਵੀ ਨਾ ਪਤਾ ਨਹੀਂ ਮਨ ਦੇ ਕਿੰਨੇ ਦੁੱਖ ਰੋਗ ਕੱਟੇ ਜਾਂਦੇ ਆ। ਇਹ ਜਿਹੜਾ ਤੁਸੀਂ ਸੰਗਤ ਵਿੱਚ ਬੈਠੇ ਹੋ ਨਾ, ਭਾਵੇਂ 5 ਮਿੰਟ, 10 ਮਿੰਟ, 20 ਮਿੰਟ, ਸਾਧ ਸੰਗਤ ਇਹਨੇ ਕੰਮ ਕਰਨਾ ਹੈ। ਇਹ ਕਹਿ ਲਓ ਵੀ ਜਿਵੇਂ ਤੁਸੀਂ ਕੰਮ ਕਰਦੇ ਹੋ ਨਾ, ਆਪਾਂ ਜੌਬ ਕਰਦੇ ਹਾਂ, ਸਾਡਾ ਕੁਛ ਨਾ ਕੁਛ ਮਾਇਆ ਰੋਜ਼ ਦੀ ਰੋਜ਼ ਉਹ ਸਾਡੀ ਡਿਪੋਜ਼ਿਟ ਹੁੰਦੀ ਜਾਂਦੀ ਹੈ, ਜਮ੍ਹਾਂ ਹੁੰਦੀ ਜਾਂਦੀ ਹੈ, ਤੇ ਮਹੀਨੇ ਬਾਅਦ ਉਹ ਕਿੰਨੀ ਹੋ ਜਾਂਦੀ ਹੈ। ਇੱਥੋਂ ਤੇ ਘੰਟਿਆਂ ਦੇ ਹਿਸਾਬ ਨਾਲ ਮਿਲਦਾ ਨਾ, ਇੱਕ ਘੰਟੇ ਦੇ ਮੰਨ ਲਓ ਤੁਹਾਨੂੰ 20 ਮਿਲਦੇ ਆ, $20 ਕੁਛ ਨਹੀਂ ਆਣਾ, ਪਰ ਜਦੋਂ ਤੁਸੀਂ ਉਹਨੂੰ ਪੂਰੇ ਇੱਕ ਮਹੀਨੇ ਬਾਅਦ ਕਾਊਂਟ ਕਰੋਗੇ ਉਹ ਹਜ਼ਾਰਾਂ 'ਚ ਇਕੱਠੇ ਹੋ ਜਾਂਦੇ ਆ। ਇਸ ਕਰਕੇ ਬੰਦੇ ਨੂੰ ਔਖਾ ਲੱਗਦਾ ਵੀ ਲੈ ਸੰਗਤ 'ਚ ਕੀ ਕਰਨਾ, ਗੁਰਦੁਆਰੇ ਕੀ ਕਰਨਾ ਹੈ, ਕਿੱਥੇ ਮੈਂ ਬੈਠੂੰਗਾ, ਕਿੱਥੇ ਟਾਈਮ ਕੱਢੂੰਗਾ। ਪਰ ਮਹਾਰਾਜ ਕਹਿੰਦੇ ਇਹ ਤੇਰਾ ਗੁਰੂ ਦੇ ਬੈਂਕ ਵਿੱਚ ਜਮ੍ਹਾਂ ਹੋ ਗਿਆ, ਅਰੇ ਇਹਨੂੰ ਵਿਆਜ ਵੀ ਲੱਗਣਾ ਹੈ। ਸੇਵਿੰਗ ਅਕਾਊਂਟ 'ਚ ਵਿਆਜ ਮਿਲਦਾ ਨਾ, ਕਹਿੰਦੇ ਇੱਥੇ ਜਮ੍ਹਾਂ ਵੀ ਹੁੰਦਾ ਤੇ ਵਿਆਜ ਵੀ ਲੱਗਦਾ ਹੈ। ਜਿੱਦਣ ਇਹ ਤੈਨੂੰ ਗੁਰੂ ਨੇ ਕਿਰਪਾ ਕਰਨੀ, ਤੇਰਾ ਅੜਿਆ ਸੜਿਆ ਕਾਰਜ ਆ ਗਿਆ, ਉਦੋਂ ਇਹਨੇ ਇੰਨੇ ਰੂਪ 'ਚ ਵੱਧ ਜਾਣਾ ਵੀ ਤੇਤੋਂ ਸਾਂਭਿਆ ਕੋਈ ਨਹੀਂ ਜਾਣਾ। 2-2 ਮਿੰਟ ਦੀ ਕੀਤੀ ਸੰਗਤ, 5-5 10-10 ਮਿੰਟ ਲਾਏ ਹੋਏ, ਸਾਲ ਬਾਅਦ ਕਾਊਂਟ ਕਰੋ ਕਿੰਨੇ ਬਣ ਜਾਂਦੇ ਆ। ਪਰ ਮਨੁੱਖ ਦੀ ਇੱਕ ਤਰਾਸਦੀ ਹੈ ਵੀ ਬਾਹਰੀ ਮਾਇਆ ਦਾ ਤੇ ਹਿਸਾਬ ਲਾਉਂਦਾ, ਇਹਦਾ ਲਾਉਂਦਾ ਹੀ ਕੋਈ ਨਹੀਂ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਅਸੀਂ ਇਹਦਾ ਤੇ ਹਿਸਾਬ ਹੀ ਨਹੀਂ ਲਾਉਂਦੇ। ਇਹ ਵੀ ਸਾਡਾ ਗੁਰੂ ਕੋਲ ਜਮ੍ਹਾਂ ਹੁੰਦਾ ਹੈ। ਹੁਣ ਪਰ ਦੇਖੋ ਜੇ ਮਾੜੇ ਪਾਸੇ ਗਏ ਤੇ ਉਹ ਉਧਰ ਨੂੰ ਘਟਣਾ ਵੀ ਸ਼ੁਰੂ ਹੋ ਜਾਂਦਾ ਹੈ। ਜੇ ਆਪਾਂ ਖਰਚ ਕਰਨ ਲੱਗ ਜਾਈਏ ਘਟਦਾ ਨਾ ਮਾਇਆ। ਖਰਚ ਕਰਨ ਦਾ ਅਰਥ ਕੀ ਹੈ? ਚੰਗੀ ਸੰਗਤ ਕਰਦੇ ਹਾਂ ਡਿਪੋਜ਼ਿਟ ਹੁੰਦਾ, ਮਾੜੀ ਸੰਗਤ ਕਰਨਾ, ਮਾੜੇ ਪਾਸੇ ਜਾਣਾ, ਮਾੜੇ ਕਰਮ ਕੀ ਹੈ, ਇੱਧਰੋਂ ਬੈਲੈਂਸ ਘਟਣਾ ਸ਼ੁਰੂ ਹੋ ਜਾਂਦਾ ਹੈ। ਉਸ ਪਰਿਵਾਰ ਨਾਲ ਇੱਕ ਬੱਚੇ ਦੀ ਕੀਤੀ ਗਲਤੀ ਬਹੁਤ ਵੱਡਾ ਦੁੱਖ ਦੇਗੀ। ਆਖਰ ਨੂੰ ਮਰਦਾ ਕੀ ਨਾ ਕਰਦਾ, ਗੁਰੂ ਕੋਲ ਆਏ, ਅਰਦਾਸ ਕੀਤੀ। ਉਹ ਚਲੋ ਬਾਬਾ ਜੀ ਗੁਰੂ ਘਰ ਨਾਲ ਜੁੜੇ ਹੋਏ ਸਨ, ਕਹਿਣ ਲੱਗੇ ਕੋਈ ਨਹੀਂ, ਗੁਰੂ ਦਾ ਸਿੱਖ ਤੇ ਅਰਦਾਸ ਕਰ ਸਕਦਾ। ਹੁਣ ਦੇਖੋ ਅਰਦਾਸ ਬੜੀ ਛੋਟੀ ਚੀਜ਼ ਲੱਗਦੀ ਹੈ, ਆਪਾਂ ਕਹਿੰਦੇ ਹਾਂ ਗ੍ਰੰਥੀ ਸਿੰਘ ਨੂੰ $10 20 ਦੇ ਕੇ ਅਰਦਾਸ ਕਰਾ ਲਓ, ਕੋਈ ਨਹੀਂ। ਪਰ ਸਾਧ ਸੰਗਤ ਤੋਂ ਕੀਤੀ ਅਰਦਾਸ ਕਈ ਵਾਰੀ ਉਹ ਕੰਮ ਕਰ ਦਿੰਦੀ ਜਿਹੜੀ ਲੱਖ ਲੱਖ ਰੁਪਈਆ ਦੇ ਕੇ ਵੀ ਹੁੰਦੇ ਨਹੀਂ। ਯਾਰ ਗ੍ਰੰਥੀ ਸਿੰਘ ਦੀ ਅਰਦਾਸ 'ਚ ਇੰਨੀ ਤਾਕਤ ਹੈ, ਸ਼ਕਤੀ ਹੈ, ਕਿਉਂਕਿ ਅਸਲ 'ਚ ਸ਼ਕਤੀ ਤੇ ਅਰਦਾਸ ਦੀ ਗੁਰੂ ਦੀ ਹੈ। ਪਰ ਗੁਰੂ ਨੇ ਕਿਰਪਾ ਕੀਤੀ, ਆਪਣੇ ਦੂਤ ਰੱਖੇ ਹੁੰਦੇ ਨਾ, ਦੂਤ ਅੰਬੈਸੀਆਂ ਨੇ, ਦੂਤ ਕੋਲ ਪਾਵਰ ਹੁੰਦੀ ਹੈ। ਅਸੀਂ ਗ੍ਰੰਥੀ ਸਿੰਘਾਂ ਨੂੰ ਵੀ ਐਵੇਂ ਸਮਝਦੇ ਹਾਂ ਨਾ, ਪੂਰਾ ਮਾਣ ਤਾਣ ਵੱਧ ਤੋਂ ਵੱਧ ਜਿੰਨਾ ਕਰੋਗੇ ਤੁਹਾਡਾ ਗੁਰੂ ਦੇ ਲੇਖੇ ਲੱਗਣਾ ਵੀ, ਉਹ ਵੀ ਇੱਥੇ ਜੁੜਨਾ ਹੈ। ਇਹਨੂੰ ਵੀ ਸਮਝੋ ਚੀਜ਼ਾਂ ਨੂੰ।
ਖੈਰ, ਗੁਰੂ ਕੇ ਵਜ਼ੀਰ ਨੇ ਕੀਤੀ ਅਰਦਾਸ, ਹੁਕਮਨਾਮਾ ਲਿਆ। ਕਹਿੰਦੇ ਦੇਖੋ ਜੀ, ਹੁਕਮਨਾਮਾ ਤੇ ਆਇਆ ਆਹੀ, ਧਨਾਸਰੀ ਮਹੱਲਾ ਚੌਥਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਾਸੈ ਕਾਮਧੇਨਾ। ਗੁਰੂ ਨੇ ਮੋਹਰ ਤੇ ਲਾ ਦਿੱਤੀ ਹੈ, ਪਰ ਹੁਣ ਤੁਸੀਂ ਜੇ ਲੈਣਾ ਤੇ ਤੁਹਾਨੂੰ ਸੇਵਾ ਕਰਨੀ ਪੈਣੀ ਹੈ। ਦੱਸੋ ਜੀ। ਕਹਿੰਦੇ ਸੇਵਾ ਇਹ ਨਹੀਂ ਵੀ ਮੈਂ ਤੁਹਾਤੋਂ ਮਾਇਆ ਮੰਗਦਾ, ਤੁਸੀਂ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਜਾਓ, ਉੱਥੇ ਜਾ ਕੇ 2-4 ਦਿਨ ਰਹਿ ਕੇ ਹੱਥੀਂ ਸੇਵਾ ਕਰੋ, ਲੰਗਰ ਦੀ ਸੇਵਾ ਕਰੋ, ਭਾਂਡਿਆਂ ਦੀ, ਜੋੜੇ ਦੀ ਸੇਵਾ ਕਰੋ ਤੇ ਗੁਰੂ ਕਿਰਪਾ ਕਰਨਗੇ। ਉਹ ਪਰਿਵਾਰ ਗਿਆ ਜੀ, ਕਹਿੰਦੇ ਅਸੀਂ ਇੱਕ ਹਫ਼ਤਾ ਰਹੇ, ਇੱਕ ਹਫ਼ਤੇ ਬਾਅਦ ਕਹਿੰਦੇ ਸਾਨੂੰ ਵਾਪਸ ਮੇਲ ਆ ਗਈ ਵੀ ਤੁਹਾਡੇ ਡਾਕੂਮੈਂਟ ਓਕੇ ਨੇ, ਆ ਕੇ ਵੀਜ਼ਾ ਲੈ ਜਾਓ। ਉਹ ਕਹਿੰਦੇ ਅਸੀਂ ਹੈਰਾਨ ਵੀ ਇਹ ਕੀ ਹੋ ਗਿਆ, ਐਮਬੈਸੀ ਆਪ ਹੀ ਕਹਿੰਦੀ ਸੀ ਤੁਹਾਡੇ ਡਾਕੂਮੈਂਟ ਸਹੀ ਨਹੀਂ, ਰਿਜੈਕਟ ਹੈ, ਸਾਰਾ ਕੁਝ ਜੇ ਹੈ ਉਹ, ਹੁਣ ਮੇਲ ਆ ਗਈ ਹਫ਼ਤੇ ਬਾਅਦ ਵੀ ਤੁਹਾਡਾ ਵੀਜ਼ਾ ਲੈ ਜਾਓ। ਉਹ ਕੀ ਸੀ? ਕਹਿੰਦੇ ਗੁਰੂ ਨੇ ਕਿਰਪਾ ਕੀਤੀ, ਜਿਹੜਾ ਕਾਰਜ ਵਿਗੜ ਗਿਆ ਸੀ ਨਾ ਕਰਮ ਕਰਕੇ, ਉਹ ਕਰਮ ਵਿੱਚ ਫਿਰ ਸੁਧਾਰ ਹੋ ਗਿਆ। ਸੇਵਾ ਕੀਤੀ, ਵਾਪਸ ਗੁਰੂ ਨਾਲ ਜੁੜੇ, ਵਾਪਸ ਉਹ ਸਾਡਾ ਅਕਾਊਂਟ ਬੈਲੈਂਸ ਬਣਿਆ, ਜਮ੍ਹਾਂ ਹੋਇਆ ਜਿਹੜਾ ਖਾਲੀ ਹੋ ਗਿਆ ਸੀ, ਤੇ ਮਹਾਰਾਜ ਨੇ ਫਿਰ ਉਹਨੂੰ ਵਿਆਜ ਲਾ ਕੇ ਵਾਪਸ ਮੋੜਿਆ। ਉਸ ਦਿਨ ਤੋਂ ਬਾਅਦ ਉਹ ਪਰਿਵਾਰ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਰਹਿੰਦੇ ਨੇ। ਉਹ ਕਹਿੰਦੇ ਭਾਈ ਸਾਹਿਬ, ਉਸ ਦਿਨ ਤੋਂ ਬਾਅਦ ਅਸੀਂ ਨੇਮ ਬਣਾ ਲਿਆ ਵੀ ਜਦੋਂ ਵੀ ਜਾਣਾ, ਕਿਤੇ ਵੀ ਜਾਣਾ, ਗੁਰੂ ਘਰ ਜ਼ਰੂਰ ਜਾਣਾ ਹੈ, ਅਰਦਾਸ ਕਰਾਉਣੀ ਹੈ, ਗ੍ਰੰਥੀ ਸਿੰਘ ਦਾ ਮਾਣ ਤਾਣ ਕਰੀਦਾ ਅੱਜ ਵੀ, ਤੇ ਜਦੋਂ ਵੀ ਅਸੀਂ ਇੰਡੀਆ ਜਾਂਦੇ ਹਾਂ ਉੱਥੇ ਵੀ ਅਸੀਂ ਬਰਾਬਰ ਮਾਣ ਤਾਣ ਕਰਦੇ ਹਾਂ, ਸੇਵਾ ਕਰਦੇ ਹਾਂ। ਤੇ ਬੱਚਿਆਂ ਨੂੰ ਇਹ ਗੱਲ ਸਮਝਾਤੀ ਹੈ ਵੀ ਜਦੋਂ ਵੀ ਕੋਈ ਖੁਸ਼ੀ ਆਏ, ਗਮੀ ਆਏ, ਗੁਰੂ ਚਰਨਾਂ 'ਚ ਅਰਦਾਸ ਕਰਨੀ ਤੇ ਮਾੜੇ ਪਾਸੇ ਨਹੀਂ ਜਾਣਾ। ਕਹਿੰਦੇ ਗੁਰੂ ਦੀ ਪੂਰੀ ਕਿਰਪਾ ਹੈ। ਇਹ ਹੁੰਦਾ ਜੋ ਮੰਗਿਆ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਗੁਰੂ ਨੇ ਅਸਲ 'ਚ ਸਾਨੂੰ ਸਿੱਖਿਆ ਵੀ ਨਾਲ ਨਾਲ ਦੇਣੀ ਹੈ। ਦੇਖੋ, ਜਿਹੜੇ ਸਿਆਣੇ ਮਾਂ-ਬਾਪ ਹੁੰਦੇ ਆ ਨਾ, ਬੱਚੇ ਨੂੰ ਮਨ ਭਾਉਂਦੀ ਚੀਜ਼ ਲੈ ਵੀ ਦਿੰਦੇ ਆ, ਨਾਲ ਨਾਲ ਤਾੜਦੇ ਵੀ ਰਹਿੰਦੇ ਆ, ਸਮਝਾਉਂਦੇ ਵੀ ਰਹਿੰਦੇ ਆ। ਤੇ ਜੇ ਕੋਈ ਨਜਾਇਜ਼ ਮੰਗ ਆਵੇ, ਬੱਚੇ ਕਹਿੰਦੇ, ਮਾਂ ਕਹਿੰਦੀ ਹੈ ਨਾ ਬੇਟਾ। ਸਨੋ ਪੈਂਦੀ ਹੋਵੇ, ਬੱਚਾ ਕਹੇ ਮਾਂ ਆਈਸਕ੍ਰੀਮ ਲੈਣੀ ਹੈ, ਉਹਨੂੰ ਪਤਾ ਜੇ ਖਾਏਗਾ ਬਿਮਾਰ ਹੋ ਸਕਦਾ, ਗਲਾ ਖਰਾਬ ਹੋ ਸਕਦਾ, ਮਾਂ ਨਹੀਂ ਲੈ ਕੇ ਦੇਗੀ। ਪਰ ਜਦੋਂ ਮਾਂ ਨੂੰ ਪਤਾ ਹੁਣ ਸਿਆਣਾ ਹੋ ਗਿਆ, ਵੱਡਾ ਹੋ ਗਿਆ, ਮਾਂ ਖੁਦ ਕਹਿੰਦੀ ਬੇਟਾ ਖਾ ਲੈ। ਇਹਦਾ ਅਰਥ ਹੈ ਵੀ ਆਪਾਂ ਹਲੇ ਗੁਰੂ ਤੋਂ ਸਿਆਣੇ ਨਹੀਂ ਹਾਂ। ਜੋ ਹੋ ਰਿਹਾ, ਜਿਵੇਂ ਹੋ ਰਿਹਾ, ਉਹ ਗੁਰੂ ਦੀ ਰਜ਼ਾ ਨੂੰ ਸੱਤ ਕਰਕੇ ਮੰਨ ਲੈਣ ਚ ਭਲਾ ਹੈ।